1 2 3 ਤੁਹਾਡੀ ਵੀ ਬਣਾਣੀ
ਨਿਆਣੀ ਆ ਹਜੇ ਆਪੇ ਹੀ ਸਮਝ ਜਾਣਾ।
ਤੈਨੂੰ ਪਈ ਉਹ ਨਾ ਦਵਾਈ ਦੀ ਉਹਦਾ ਕੰਮ ਅਸੀਂ ਪਹਿਲਾਂ ਹੀ ਕਰ ਦਿੱਤਾ ਤੂੰ ਬੇਫਿਕਰ ਰਹਿ। ਸਬੂਤ ਇੱਕ ਵਾਰੀ ਹੱਥ ਆ ਲੈਂਦੇ ਰਿਪੋਰਟ ਦਾ ਫਿਰ ਤੈਨੂੰ ਮੈਂ ਨੱਕ ਚਣੇ ਨਾਲ ਚਵਾਤੇ ਨਾ ਮੇਰਾ ਨਾਂ ਵੀ ਨਿੰਦਰ ਨਹੀਂ।
ਚਲੀਏ। ਉਹਨਾਂ ਦਾ ਮਗਰ ਹਲਕਾ ਹਰਾ ਸੀਨ ਆਉਣਾ ਬਸ ਆਹ ਸਹੀ ਆ
ਜਿਹੜੀ ਟੈਨਸ਼ਨ ਤੈਨੂੰ ਪਈ ਆ ਨਾ ਦਵਾ ਦੀ ਉਹ ਅਸੀਂ ਪਹਿਲੇ ਹੀ
ਤੁਸੀਂ ਆਪਣੇ ਕੰਮਾਂ ਨੂੰ ਲੱਗੇ ਰਹੋ ਸੀਨ ਮੰਮੀ ਦਾ ਬਣਦਾ।
ਹੂੰ ਜਿਹੜੀ ਟੈਨਸ਼ਨ ਤੈਨੂੰ ਪਈ ਆ ਨਾ ਦਵਾ ਦੀ ਉਹ ਅਸੀਂ ਉਹਦਾ ਅਸੀਂ ਪਹਿਲੇ ਕੰਮ ਕਰ ਦਿੱਤਾ ਆ।
ਉਹਦਾ ਅਸੀਂ ਪਹਿਲਾਂ ਹੀ ਕੰਮ ਕਰ ਦਿੱਤਾ ਆ ਲੋਕਾਂ ਨੂੰ ਪਤਾ ਆ ਵੀ ਉਹ ਚ ਪਾਣੀ ਪਾਤਾ ਆ।
ਤੇ ਮੇਰੇ ਇੱਕ ਵਾਰੀ ਮੇਰੇ ਹੱਥ ਸਬੂਤ ਲੱਗ ਲੈਣ ਦੇ ਫਿਰ ਦੇਖੀ ਤੈਨੂੰ ਕਿੱਦਾਂ ਦੇ ਮੈਂ ਨੱਕ ਚਣੇ ਚਵਾਉਣੀ ਆ।
ਇੱਕ ਵਾਰ ਰਿਪੋਰਟ ਹੱਥ ਲੱਗਦਾ
ਜੇ ਮੰਨ ਤੈਨੂੰ ਹੈਪੀ ਨੇ ਧੱਕੇ ਮਾਰ ਮਾਰ ਕੇ ਨਾ ਕੱਢਿਆ ਆਪਣੇ ਕੋਲ ਕਹਿ ਦੇਈਂ ਤਾਂ ਤੂੰ ਫੇਰ ਗੱਲ ਕਰੀ।
ਮੇਰਾ ਨਾਮ ਵੀ ਨਿੰਦਰ ਨਹੀਂ।
ਚੱਲ।
ਪੂਰਾ ਭੇਦ ਖੋਲ ਦੇ ਗੱਲ ਆ ਵੀ ਜੇ ਇਦਾਂ ਹੋ ਜਾਊ ਫਿਰ ਤੇਰਾ ਕੀ ਹਾਲ ਕਰਾਂਗੇ ਉਹਦਾ ਪੂਰਾ ਭੇਦ ਖੋਲ ਦੇ।
ਜਿਹੜੀ ਦਵਾ ਦੀ ਤੈਨੂੰ ਟੈਨਸ਼ਨ ਪਈ ਉਹ ਉਹਦਾ ਤਾਂ ਅਸੀਂ ਪਹਿਲੇ ਹੀ ਕੰਮ ਕਰਤਾ ਚੱਲ।
1 2 3
ਇਹ ਸੋਚ ਆ ਹਨਾ।
ਆਹ ਮੈਨੂੰ ਤਾਂ ਸੋਚ ਹੀ ਲੱਗਦੀ ਆ।
ਓਏ ਸੋਚ ਆ ਆਵਾਜ਼ ਲੈਣੀ ਹੁਣ ਤੂੰ ਮੇਰੀ ਕੱਲੀ।
ਵੀਡੀਓ ਬਣ ਗਈ?
ਵੀਡੀਓ ਕਿੱਥੋਂ ਬਣ ਗਈ?
ਪਤਾ ਨਹੀਂ ਮੈਨੂੰ।
ਵੀਡੀਓ ਤਾਂ
ਵੀਡੀਓ ਬਣਾਈ
ਚੱਲ।
ਦੁਕਾਨ ਨੂੰ ਖੋਲਾਂਗੇ।
ਪਹਿਲਾਂ।
ਉਹ ਜਿੱਦਾਂ ਦੇਖ ਕੇ ਸਫਾਈ ਉਧਰ ਨੂੰ ਕਰਦੇ ਪਹਿਲਾਂ।
ਪਹਿਲਾਂ ਵੀਡੀਓ ਬਣਾ ਚੱਲ।
ਉਹ ਉਧਰ ਸਫਾਈ ਕਰ ਰਹੀ ਹੈ ਤੂੰ ਇਹਦੀ ਵੀਡੀਓ ਬਣਾ ਲਾ।
ਚੱਲ।
1 2 3 ਹੂੰ।
ਦਿਖਾ ਮੈਨੂੰ ਪਹਿਲਾਂ।
ਚੰਗੀ ਤਰ੍ਹਾਂ ਕਰ।
ਨਿਕਲਿਆ ਹੋਣਾ ਤੇ ਤੁਸੀਂ ਫੇਰ ਬਾਹਰ ਆ ਗਏ।
ਆਈ ਹੋ ਧਿਆਨ ਚੱਲ।
ਤੁਹਾਡੇ ਕੋਲ ਤਾਂ ਆਰਾਮ ਨਹੀਂ ਕਰ ਹੁੰਦਾ ਘੜੀ ਨਾ ਘੜੀ। ਦਵਾਈ ਖਾਧੀ ਆ। ਮੈਂ ਕਹਿੰਦਾ ਮੈਨੂੰ ਦਾਤ ਦੇ। ਤੇ ਤੂੰ ਦਾਤ ਕੀ ਕਰਨਾ? ਉਧਰ ਉਹਨੇ ਸਫਾਈ ਕਰਦੀ ਕਰਦੀ ਨੇ ਕੰਮ ਜਾਣਾ। ਬਈ ਪਹਿਲਾਂ ਕੈਂਚੀ ਚੱਕਣ ਲੱਗਾ ਦਾਤ ਵੀ ਖਬਰੇ ਮੇਰਾ ਹੀ ਕੰਮ ਏਦਾਂ ਕਰਨ ਲੱਗਾ।
ਗਾਟਾ ਲੈਣਾ ਉਹਦਾ।
ਮੈਂ ਕਹਿੰਦਾ ਮੈਂ ਬਾਹਰ ਸਫਾਈ ਕਰਨੀ ਆ। ਮੰਮੀ ਨੇ ਕਹਿ ਦੇਣਾ ਤੂੰ ਪੁੱਤ ਚੁੱਪ ਕਰਕੇ ਸੌਂ ਜਾ ਤੂੰ ਦਵਾ ਖਾਧੀ ਹੈ ਨਾ ਤੂੰ ਚੁੱਪ ਕਰਕੇ ਅੰਦਰ ਜਾ ਕੇ ਸੌਂ ਜਾ ਅਸੀਂ ਕਿਸੇ ਦੇ ਕੋਲੋਂ ਸਫਾਈ ਕਰਾ ਲਵਾਂਗੇ। ਮੈਂ ਫੇਰ ਅੰਦਰ ਨੂੰ ਚੱਲ ਜਾਣਾ। ਉਹਨਾਂ ਦੇ ਤੇ ਸੋਚ ਤੋਂ ਬਾਅਦ ਤੂੰ ਮੇਰੇ ਵੱਲ ਨੂੰ ਤੁਰਨਾ ਮੈਂ ਇੱਧਰ ਨੂੰ ਲੱਗਾ ਤੇਰੇ ਵੱਲ ਨੂੰ।
ਚੱਲ ਐਦਾਂ ਸੀ ਮੈਂ ਖੜੀ ਚੱਲ ਓਏ ਚੱਲ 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 ਸੀਨ ਬਣਾ।
ਮੈਂ ਦਵਾਈ ਚੱਕ ਲਵਾਂ।
ਹੈ ਹਾਲੇ ਨਹੀਂ।
ਬਹੁਤ ਥੱਲੇ ਖੁੱਲ ਗਈ। ਨਹੀਂ ਨਹੀਂ ਉੱਤੇ ਖੁੱਲੀਆਂ ਆ I think ਕੱਪੜਾ ਫੁੱਲ ਟਾਈਟ ਹੋ ਗਿਆ।
ਚਲੋ। 1 2 3
ਤੁਹਾਨੂੰ ਤਾਂ ਮੈਂ ਲੰਮੇ ਪਾਇਆ ਸੀ ਅੰਦਰ ਪਏ ਰਹੋ ਤੁਸੀਂ ਕਾਹਤੇ ਉੱਠ ਕੇ ਬਾਹਰ ਨੂੰ ਆ ਗਏ?
ਦਾਤ ਦੇ ਮੈਨੂੰ ਦਾਤ ਚਾਹੀਦਾ।
ਦਾਤ ਤੁਸੀਂ ਕੀ ਕਰਨਾ?
ਦਾਤ ਮੈਂ ਕੀ ਕਰਨਾ? ਗੁੱਗੂ ਇੱਥੇ ਮੇਰਾ ਰੋਕ ਦੇ ਉਹਦੀ ਹੁਣ ਉਧਰ ਉਹਦਾ ਵੀ ਲੈ ਨਾ ਮੂੰਹ ਦਾ ਹੁਣ। ਹੌਲੀ ਜੇ ਭਾਵੇਂ ਕਹਿ ਦੀ ਇਹ ਮਤਲਬ ਚੱਲ ਅਹ, ਕਹਿਣਾ ਨਹੀਂ ਸੱਚ ਤੂੰ ਇੱਥੇ ਰਹਿੰਦੇ ਆਪਣਾ ਮਤਲਬ ਡਰ ਜਾਣਾ
ਹਾਏ ਹਾਏ।
ਐ ਐ ਹੱਥ ਰੱਖ
ਉਦਾਂ।
ਇੱਕਦਮ ਇੱਧਰ ਨੂੰ ਦੇਖਣਾ ਜਦੋਂ ਐ
ਇੱਧਰ ਨੂੰ ਹਾਂ।
ਨਹੀਂ ਐ ਕਰਕੇ ਦਾਤ ਕੀ ਕਰਨਾ।
1 2 3 ਆ ਕੀ ਸੀ?
ਬਸ ਦਾਤ ਡਰੀ ਆ।
ਮਤਲਬ ਡਰ ਕੇ ਇੱਕਦਮ ਸਫਾਈ ਕਰੀ ਜਾਣੀ ਧਿਆਨ ਇੱਧਰ ਨੂੰ ਇਹ- ਉਹ ਚੀਜ਼ ਚਲੋ। ਮੈਂ ਕਹਿੰਦਾ ਮੈਂ ਬਾਹਰ ਸਫਾਈ ਕਰਨੀ ਆ।
ਇਹ ਕਾਹਤੋਂ ਕਰਦਾ ਕੰਮ
ਤੁਸੀਂ ਨਾਲ ਇਹ ਗੱਲ ਕਰ ਰਹੇ ਹੋ ਪੁੱਤ ਤੂੰ ਚੁੱਪ ਕਰਕੇ ਅੰਦਰ ਸੌਂ ਜਾ ਜਾ ਕੇ ਦਵਾਈ ਖਾਧੀ ਹੈ ਨਾ ਸਫਾਈ ਅਸੀਂ ਆਪੇ ਕਿਸੇ ਤੋਂ ਕਰਵਾ ਲਵਾਂਗੇ।
ਬਸ ਸਹੀ ਆ।
ਇਹਨੇ ਮੈਨੂੰ ਅੰਦਰ ਨੂੰ ਕਰ ਦੇਣਾ ਮੈਂ ਆਪੇ ਅੰਦਰ ਨੂੰ ਚੱਲ ਜਾਣਾ। ਚੱਲ ਇੱਥੋਂ ਮੈਂ ਹੁਣ ਕਹਿਣਾ ਦੱਸ ਕੀ ਕਰਨਾ ਇੱਥੋਂ। ਮੇਰਾ ਸੀਨ ਅਗਲਾ। ਤੂੰ ਆਹੋ ਮੈਂ ਲੱਗਾ ਕਹਿਣਾ ਚੱਲ।
ਇੱਥੇ ਸੀ ਹੱਥ ਉੱਪਰ ਕਰ ਲਓ।
1 2 3।
ਦਾਤ ਕੀ ਕਰਨਾ? ਮੈਂ ਬਾਹਰ ਸਫਾਈ ਕਰਨੀ ਆ। ਦਾਤ ਦੇ ਮੈਨੂੰ ਕਿੱਥੇ ਆ?
ਮੇਰੀ ਗੱਲ ਸੁਣ ਪੁੱਤ ਚੱਲ ਤੂੰ ਅੰਦਰ ਜਾ ਕੇ ਆਰਾਮ ਕਰ ਕੋਈ ਗੱਲ ਨਹੀਂ ਸਫਾਈ ਅਸੀਂ ਕਿਸੇ ਕੋਲੋਂ ਆਪੇ ਕਰਾ ਲਵਾਂਗੇ। ਚੱਲ ਮੇਰਾ ਪੁੱਤ ਅੰਦਰ ਬੈ ਤੂੰ ਉੱਠ ਖੜ। ਚੱਲ ਆ ਜਾ ਚੱਲ ਚੱਲ ਅੰਦਰ ਨੂੰ।
ਹੋਰ ਚਲੋ ਪੈ ਜਾਓ। ਤੁਸੀਂ ਨਹੀਂ ਬਾਹਰ ਆਣਾ।
ਪੈ ਜਾ ਆਰਾਮ ਕਰ ਤੂੰ।
ਮਾੜੇ ਠੀਕ ਹੋਏ ਆ ਤਾਂ ਪਏ ਰਹੋ ਤੁਸੀਂ।
ਤਾਂ ਹੋਰ ਸਫਾਈ ਕਰਵਾ ਲਵਾਂਗੇ।
ਪੈ ਜਾਓ ਪੈ ਜਾਓ।
ਚੱਲ ਆ ਜਾ ਬਾਹਰ ਪੈ ਲਿਆ।
ਆ ਲੈ ਬੈਗ। ਕਹਿ ਲੈਣਾ?
ਰਣਜੀਤ ਕੋ ਹੈ ਨਹੀਂ ਹਨਾ? ਮੰਮੀ ਕੋ ਹੈਗਾ?
ਹੂੰ।
ਮੰਮੀ ਕਹਿੰਦੀ ਚੱਲ ਅੰਦਰ ਤੂੰ ਸਾਂ ਅਸੀਂ ਆਪੇ ਸਫਾਈ ਕਰਾ ਲਵਾਂਗੇ।
ਦਵਾਈ ਚੱਕ ਲਵਾਂ?
ਆਪਣੇ ਵੱਲੋਂ ਤੁਸੀਂ ਚੱਕਿਆ ਹੱਥ ਉਹਦੀ ਚੱਕ ਲਓ ਨਹੀਂ ਹੱਥ ਉਹਦਾ ਨਾ ਸਹੀ।
ਆ ਗਈ ਆ।
ਚੱਕਣਾ ਮਤਲਬ ਅੱਖ ਬਚਾ ਕੇ ਜਿੱਦਾਂ ਚੀਜ਼ ਚੱਕੀ ਦੀ ਆ ਅੱਖ ਬਚਾ ਕੇ ਚੱਕ ਕੇ ਥੱਲੇ ਆ ਜਾਣਾ। ਇੱਧਰ ਆਪਣੇ ਆਪ ਨੂੰ ਜਦ ਲਕੋਈ ਜਾਈ ਜਾਈਦਾ। ਦੀਦੀ ਤੁਸੀਂ ਕਰ ਲਓ ਸਫਾਈ ਮੇਰੇ ਤੋਂ ਨਹੀਂ ਹੁੰਦੀ ਮੇਰਾ ਨਹੀਂ ਉੱਥੇ ਹੱਥ ਪਹੁੰਚਦਾ।
ਚੱਲ
ਆਪਣੇ ਵੱਲੋਂ ਵੀ ਮੈਂ ਕੰਮ ਜਿਹੜਾ ਕਰਨਾ ਸੀ ਉਹ ਕਰ ਲਿਆ ਦੀਦੀ ਹੁਣ ਤੁਸੀਂ ਸਫਾਈ ਕਰ ਲਓ ਜਿਹੜੀ ਕਰਨੀ ਆ।
ਚਲ। ਮੈਂ ਕੀ ਕਹਿਣਾ ਮੈਨੂੰ ਵੀ ਦੱਸ ਦੋ ਨਾਲ ਲੱਗਦਾ।
ਲੈ। ਨਹੀਂ ਹੁਣ ਕਰ ਲਾ ਹੁਣ ਕਾਹਦੇ ਤੇਰੇ ਹੱਥ ਦੁਖਣ ਲੱਗ ਪਏ ਮਾੜੇ ਜਿਹੇ ਕਰਕੇ ਹੱਥ ਦੁਖਣ ਲੱਗ ਪਏ।
ਚੱਲ ਗੁੱਗੂ ਚੱਲ।
ਦੀਦੀ ਉਹ ਕਰ ਲਓ ਸਫਾਈ ਮੇਰਾ ਹੱਥ ਨਹੀਂ ਪਹੁੰਚਦਾ ਉੱਥੇ ਉਹ ਚੂੜੇ ਵਿੱਚ ਫਸੀ ਜਾਂਦਾ ਐਵੇਂ।
ਲੈ ਦੱਸ। ਆ ਹੁਣ ਐਨੀ ਕੁ ਕਰਕੇ ਬਸ ਥੱਕ ਗਈ ਹੁਣ ਤੂੰ?
ਮੈਂ ਉਹ ਕੱਪੜੇ ਪ੍ਰੈਸ ਕਰ ਲੈਂਦੀ ਮੈਂ ਤੁਸੀਂ ਕਰ
ਮੈਂ ਜਦੋਂ ਪਹਿਲਾਂ ਕਹਿੰਦੀ ਸੀ ਮੈਂ ਕਿਹੜਾ ਫਾਰਸੀ ਬੋਲਦੀ ਸੀਗੀ ਵੀ ਮੈਂ ਕਰ ਲੈਣੀ ਮੈਂ ਕਰ ਲੈਣੀ ਉਦੋਂ ਤਾਂ ਜ਼ਬਰਦਸਤੀ ਜਾ ਕੇ ਉੱਪਰ ਚੜ ਗਈ ਆ। ਆ ਹੁਣ ਤੇ ਤੋਂ ਹੁੰਦੀ ਨਹੀਂ।
ਆਪ ਹੀ ਕਰ ਲਓ।
ਹੱਦ ਹੋ ਗਈ ਤੇਰੇ ਵਾਲੀ ਤਾਂ।
Two 3
ਦੀਦੀ ਮੇਰੀ ਗੱਲ ਸੁਣੋ ਤੁਸੀਂ ਉੱਪਰ ਦੀ ਕਰ ਲਓ ਹੇਠਾਂ ਤਾਂ ਮੈਂ ਆਪ ਹੀ ਕਰ ਲੈਣੀ ਆ। ਉੱਪਰ ਮੇਰਾ ਹੱਥ ਨਹੀਂ ਸੀ ਪਹੁੰਚਦਾ ਇਸ ਲਈ ਤੁਹਾਨੂੰ ਕਿਹਾ ਉੱਪਰ ਕਰ ਲਓ। ਥੱਲੇ ਤੇ ਰਹਿਣ ਦਿਓ ਮੈਂ ਕਰ ਲੈਣੀ ਆ।
ਰਣਜੀਤ ਸੁਣ ਮੇਰੀ ਗੱਲ ਉਹ ਵਾਲੀ ਇੱਧਰਲੀ ਸਫਾਈ ਜਿਹੜੀ ਇੱਥੇ ਪੌੜੀ ਰੱਖ ਕੇ ਹੋਣੀ ਆ ਦੂਸਰੀ ਸਟੈਂਡ ਵਾਲੀ ਮੈਂ ਪੌੜੀ ਬਾਹਰੋਂ ਲੈ ਕੇ ਆਣੀ ਆ ਤੇ ਮੈਂ ਇੱਧਰ ਦਰਾਜ ਕਰ ਲਏ ਇੱਧਰਲੇ ਰਹਿੰਦੇ ਮੈਂ ਕਰ ਲੈਣੇ ਆ।
ਤੁਸੀਂ ਰਹਿਣ ਦਿਓ ਉੱਪਰਲੇ ਇੱਧਰਲੇ ਕਰ ਲਓ ਬਾਕੀ ਇੱਧਰਲੇ ਮੈਂ ਕਰ ਲੈਣੀ ਥੱਲੇ ਤਾਂ ਮੇਰਾ ਹੱਥ ਪਹੁੰਚਦਾ ਹੀ ਹੈ।
ਹੁਣ ਤੂੰ ਫੇਰ ਆ ਗਈ ਆ ਕਦੀ ਤੂੰ ਕਹਿੰਦੀ ਆ ਮੈਂ ਕਰ ਲੈਣੀ ਆ ਫੇਰ ਤੂੰ ਭੱਜ ਗਈ ਹੁਣ ਤੂੰ ਫੇਰ ਆ ਗਈ ਆ। ਡਰਾਮਾ ਜਿਹਾ ਕੀ ਕਰੀ ਜਾਂਦੀ ਆ ਇਹ? ਕਰ ਲੈਂਦੇ ਮੈਨੂੰ ਸਫਾਈ ਜਾਂ ਚੱਲ ਜਾ ਤੂੰ। ਕਰ ਲੈਂਦੇ ਮੈਨੂੰ ਚੰਗੀ ਤਰ੍ਹਾਂ।
ਹੂੰ।
ਹੁਣ ਤੁਸੀਂ ਜਿੱਦਾਂ ਲੱਗੀ ਹੋ ਇਦਾਂ ਕਰਨ ਇਦਾਂ ਨਾ ਆਪਣੇ ਵੱਲੋਂ ਅੱਖ ਬਚਾਉਣੀ ਇਦਾਂ ਇਹਦੇ ਵੱਲ ਦੇਖੀ ਜਾਣਾ ਮੰਮੀ ਵੱਲ ਨੂੰ ਦੇਖੀ ਜਾਣਾ ਇਦਾਂ ਪੇਪਰ ਨੂੰ ਫਟਾਫਟ ਗੋਲ ਜਿਹਾ ਕਰਨਾ।
ਮੂੰਹ ਚ ਪਾਣਾ।
ਹਾਂ ਹਾਂ ਇਹ ਇੱਧਰ ਆਪਣੇ ਧਿਆਨ ਚ ਮਗਨ ਮ- ਮਗਨ ਆ। ਇਹਨਾਂ ਨੇ ਲਿਫਾਫੇ ਨੂੰ ਇਕੱਠਾ ਕਰਕੇ ਪੂਰੀ ਕੋਸ਼ਿਸ਼ ਕਰਨੀ ਵੀ ਮੈਂ ਮੂੰਹ ਚ ਨਵਾ ਲਵਾਂ। ਠੀਕ ਆ ਪੂਰੀ ਖਿੱਚ ਖਿੱਚ ਕੇ ਐਕਟਿੰਗ ਕਰਨੀ ਇਹ ਰਣਜੀਤ ਇਹਦੀ ਠੀਕ ਆ।
ਇੱਥੇ ਖੜੀ ਹਾਂ।
ਚੱਲ।
ਚੱਲ। ਦੋਨਾਂ ਦਾ ਲੈਣਾ। ਉੱਥੇ ਤੁਹਾਨੂੰ ਖੜ ਕੇ ਲੈਣਾ। ਮਤਲਬ ਮੈਂ ਇਹਨਾਂ ਵੱਲ ਨੂੰ
ਜਦੋਂ ਨਿੰਦਰ ਇਹਨੇ ਲਿਫਾਫਾ ਜਿਹਾ ਇਕੱਠਾ ਕਰਕੇ ਬਾਹਰ ਨੂੰ ਨਿਕਲਣਾ ਤਾਂ ਤੂੰ ਇੱਥੇ ਹੌਲੀ ਜਿਹੀ ਭਾਵੇਂ ਬੋਲ ਦੇਵੀਂ। ਇਹ ਹੱਥ 'ਚ ਕੀ ਸੀਗਾ? ਇਹ ਕੀ ਇਕੱਠਾ ਜਿਹਾ ਕਰਦੀ ਸੀਗੀ? ਇਹਨੇ ਜਦੋਂ ਬਾਹਰ ਚੱਲ ਜਾਣਾ ਇਹਨੇ ਆਪਣੇ ਵੱਲੋਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਤੂੰ ਇਹਦੇ ਮਗਰ ਜਾਣਾ।
ਤੂੰ ਮੈਨੂੰ ਨਾ ਮੇਰਾ ਮਤਲਬ ਦੋਨਾਂ ਦਾ ਲੈਂਦੇ ਲੈਂਦੇ ਮੈਂ ਇੱਧਰ ਨੂੰ ਕਰਕੇ ਲੈਣਾ ਤੂੰ ਐ ਮੇਰੇ ਕੋਲ ਨੂੰ ਆਇਆ।
ਤੂੰ ਕਿੱਥੋਂ ਦੀ ਜਾਣਾ ਮੈਂ ਤੈਨੂੰ ਬਾਹਰ ਜਾ ਕੇ ਦੱਸਦਾ ਤੂੰ ਗੇਟ ਦੇ ਉੱਪਰ ਦੀ ਦੇਖਣਾ ਜਿੱਥੇ ਇਹਨੂੰ ਉੱਥੇ ਸਟਾਵਾਂਗੇ ਜਿੱਥੋਂ ਕਿ ਤੈਨੂੰ ਮਤਲਬ ਅੰਦਰੋਂ ਦੀਦਾ ਹੋਵੇ। ਉਹ ਮੈਂ ਬਾਅਦ ਚ ਦੱਸਦਾ।
ਕਾਗਜ਼ ਕੱਢਦੀ ਮੈਨੂੰ ਦਿਖਾ ਦਿਓ ਅੱਛਾ।
ਆਪਣੇ ਵੱਲੋਂ ਪੇਪਰ ਨੂੰ ਇਕੱਠਾ ਕਰਕੇ ਪ- ਇੱਕ ਭਾਵੇਂ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰੀ ਵੀ ਮੈਂ ਖਾ ਜਾਵਾਂ ਕਿਸੇ ਤਰ੍ਹਾਂ।
ਬੜਾ ਜਾਣੀ ਕਿ ਸਾਰਿਆਂ ਦੇ।
ਤੇਰਾ ਤਮਾਸ਼ਾ ਲੋਕੀ ਦੇਖਦੇ ਆ।
ਨਹੀਂ ਨਹੀਂ ਡਰ ਵਾ ਨਾ ਡਰ ਵਾ ਮੌਤ ਵਾ। ਪਤਾ ਆ ਵੀ ਜੇ ਪੇਪਰ ਇਹਦੇ ਹੱਥ ਆ ਗਿਆ ਮੇਰਾ ਹਾਲ ਕੀ ਹੋਣਾ। ਹਾਂ ਉਹ ਚੀਜ਼ ਆ।
ਮੈਨੂੰ ਪਤਾ ਹੀ ਹੈ ਤੁਸੀਂ ਤਾਂ ਤਾਂ ਵੀ ਕੱਢ ਦੇਣਾ ਮੈਨੂੰ।
ਚੱਲ ਚੱਲ ਹੁਣ ਰਣਜੀਤ।
1 2 3 ਪਾਸੇ।
ਇਕੱਠਾ ਇਦਾਂ ਕਰਦੀ ਕਰਦੀ ਨੇ ਇੱਥੋਂ ਨਿਕਲਣਾ। ਮੋਹਰੇ ਹੱਥ ਰੱਖ ਲੈਣਾ ਕੋਸ਼ਿਸ਼ ਕੀਤੀ ਨਹੀਂ ਲੰਘਾਉਣ ਦੀ ਇਹ ਨਾ ਇੱਧਰ ਨੂੰ ਆ ਜਾਵੇ ਇਹ ਬਹੁਤ ਮੇਨ ਸੀਨ ਆ। ਕੋਸ਼ਿਸ਼ ਕਰਨੀ ਜਿੰਨਾ ਕੁ ਪੈ ਗਿਆ ਉੱਤੇ ਹੱਥ ਰੱਖ।
ਇੱਥੋਂ ਕਰ ਦੁਬਾਰਾ ਮੂੰਹ ਚ ਪਾਉਣ ਦੀ ਕੋਸ਼ਿਸ਼ ਕਰਾਂ ਹਨਾ।
ਹਾਂ ਹਾਂ, ਕੋਸ਼ਿਸ਼ ਕਰਨੀ ਆ।
ਕੱਢਣ ਤੱਕ ਹੋ ਗਿਆ।
ਹਾਂ ਤੈਨੂੰ ਫਿਰ ਸ਼ੰਕਾ ਪੈ ਜਾਣੀ ਆ ਵੀ ਕੀ ਇਹਨੇ ਕੀ ਚੱਕਿਆ ਕੀ ਕੀਤਾ ਸ਼ੰਕਾ ਤੈਨੂੰ ਪੈ ਗਈ। ਇਹਨੇ ਹੌਲੀ ਹੌਲੀ ਜਦੋਂ ਦਰਵਾਜ਼ਾ ਖੋਲ ਕੇ ਜਾਣਾ ਤੂੰ ਵੀ ਇਹਦੇ ਹੌਲੀ ਹੌਲੀ ਮਗਰ ਜਾਣਾ। ਇਹਨੇ ਗੇਟ ਖੋਲ ਕੇ ਬਾਹਰ ਜਾਣਾ ਤੂੰ ਗੇਟ ਦੇ ਵਿੱਚ ਦੀ ਝਾਤੀ ਮਾਰਨੀ ਆ।
ਪੂਰੀ ਕੋਸ਼ਿਸ਼ ਕਰੀਂ ਜੀ ਜਿੰਨਾ ਕੁ ਮੂੰਹ 'ਚ ਪੈ ਗਿਆ ਬਾਕੀ ਉੱਤੇ ਹੱਥ ਰੱਖ ਲਵੀਂ।
ਫੌਜੀ ਟ੍ਰੇਨਿੰਗ ਕਰਨੀ ਪੂਰੀ।
ਹਾਂ ਪੂਰੀ ਕੋਸ਼ਿਸ਼ ਕਰੀਂ।
1 ਹੁਣ ਇਹਨਾਂ ਨੇ ਹੱਸਣਾ ਹੀ ਆ।
ਹੱਸੀ ਨਾ ਰੱਜੀ। ਚੱਲ।
1 2 3
ਬਸ ਇੱਥੇ ਤਾਂ ਇੱਥੇ ਰੁਕ ਜਾਣਾ ਦਰਵਾਜ਼ੇ ਤੇ।
ਬਸ ਇੱਥੋਂ ਨੀ ਮੇਰਾ ਸੀਨ ਬਣਨਾ ਹੁਣ ਰਣਜੀਤ ਹੁਣ ਭਾਵੇਂ ਕੱਢ ਲਾ ਮੂੰਹ ਚੋਂ।
ਹਾਂ ਹੁਣ ਕੱਢ ਲਾ।
ਕੱਢਿਆ ਆ।
ਤੂੰ ਹੈ?
ਹੁਣ ਇਹਨੂੰ ਕੀ ਹੋ ਗਿਆ?
ਨਹੀਂ ਹੋਇਆ ਨਹੀਂ। ਇਹਦੇ ਕੋਲ ਕੀ ਸੀ?
ਉਹ ਲੈ।
ਕੀ ਬਣਿਆ?
ਇੱਕਦਮ ਸੋਚ ਪੈ ਜਾਣਾ।
ਐਦਾਂ ਕਹਿ ਦੇ।
ਹੋ ਗਿਆ ਕਹਣਾ ਅੰਕ ਅੰਕ ਕਰਦੀ ਗਈ ਆ।
ਇਹਨੇ ਕੀ ਮੂੰਹ ਚ ਪਾ ਲਿਆ?
ਜੋ ਵੀ ਨਾ ਕਰ ਚੰਗੇ ਤਰੀਕੇ ਨਾਲ ਕਰ
ਇਹਨੇ ਕੀ ਮੂੰਹ ਚ ਪਾ ਲਿਆ?
ਕਰ।
ਇਹ ਤੂੰ ਗੇਟ ਖੋਲ੍ਹ ਕੇ।
ਬਾਹਰ ਜਾ ਕੇ ਬਣਾ।
ਉਹ ਲੱਭਣਾ ਨਹੀਂ ਨਾ ਮੈਨੂੰ ਲੱਗਦਾ।
ਇੱਥੋਂ ਇੱਥੋਂ ਦੀ।
ਵਿੱਚ ਸੱਟ ਦਾ।
ਉਹ ਉਹ ਇੱਥੇ ਰ- ਆਪਣੇ ਜਾਣੇ ਮੈਂ ਰੱਖਿਆ ਉਹ ਵਿੱਚ ਨੂੰ ਹੋ ਗਿਆ ਬੇਲ ਦੇ। ਹਾਂ ਹਾਂ ਤਾਂ
ਚਲੋ ਜੀ।
ਨਹੀਂ ਇੱਥੇ ਨੂੰ ਗੱਬੇ ਨੂੰ।
ਬਸ।
ਬਸ ਠੀਕ ਆ।
ਮੂੰਹ ਦੇਖ ਇੱਕ ਵਾਰੀ।
ਆ ਬਲਾ
ਦੇਤਾ
ਹੈਗਾ ਦੇਖਿਓ। ਪੇਪਰ ਹੈਗਾ।
ਆਹ ਤੇ ਪਿਆ ਆਹ ਦੇ ਥੱਲੇ।
ਕਿੱਥੇ?
ਥੱਲੇ ਥੱਲੇ ਥੱਲੇ। ਉਹ ਆਹ ਦੇ ਆਹ ਦੇ ਆਹ ਦੇਖੋ।
ਅੱਛਾ ਉਹ ਪਿਆ।
ਦਿੱਤਾ। ਕਹਿੰਦੀ ਮੈਂ ਮੂਹਰੇ ਰੱਖਿਆ।
ਬਾਜ ਵੀ ਨਹੀਂ ਮਾਰਦਾ ਹੈਗਾ ਵੀ ਮੈਂ ਇੱਥੇ ਬੈਠਾ।
ਮੈਂ ਨਹੀਂ ਨਹੀਂ ਤੂੰ ਜੁੱਤੀ ਪਾ
ਨੰਗੇ ਪੈਰੀ ਮੇਰਾ ਬੁਰਾ
ਨਹੀਂ
ਕੇ ਨਹੀਂ ਆਈ।
ਹਾਲ ਕਰ ਦਿੱਤਾ ਏ।
ਕਾਹਲੀ ਚ ਨੰਗੇ ਪੈਰੀ ਆਉਣਾ।
ਹਾਏ ਰੱਬਾ ਮੇਰਾ ਆ ਜਾ ਭਰਾਵਾ।
ਹਾਏ ਰੱਬਾ ਦੁਬਾਰਾ ਸਿੱਟੋ।
ਥੋ- ਗਿ- ਗਿੱਲਾ ਜਿਹਾ ਫੇਰ ਦੁਬਾਰਾ ਇੱਥੇ ਰੱਖ ਦੇਣਾ ਮੈਂ ਬਾਅਦ ਚ ਚੁੱਕ ਲਊਂਗੀ।
ਇੱਥੇ ਕੋ ਨਹੀਂ ਗਿਰਿਆ ਵਾ ਠੀਕ ਹੈ। ਇੱਥੇ ਕੀ ਗਿਰਿਆ?
ਹਾਂ ਥੋੜਾ ਦੂਆ ਕਰ ਦੇ ਖਰਾਬ ਜਿਹਾ ਕਰ ਦੇ ਜਿੱਦਾਂ ਗਿੱਲਾ ਜਿਹਾ।
ਖਰਾਬ ਜਿਹਾ ਹੋ
ਦੀਦੀ ਦਾ ਵੀ ਬਹੁਤ ਮਾੜਾ ਹਾਲ ਆ। ਕੀ ਲੋੜ ਸੀਗੀ ਰੱਜੀ ਨੂੰ ਦੱਸਣ ਦੀ? ਵੀ ਭਾਜੀ ਦੀ ਇਹ ਹਾਲਤ ਹੋ ਗਈ ਹੈ ਤੈਨੂੰ ਸੁਣਾ ਰਹੀ ਆ।
ਦੀਦੀ ਦਾ ਵੀ ਮਾੜਾ ਹੀ ਹਾਲ ਹੈ।
ਦੀਦੀ ਦਾ ਵੀ ਬਹੁਤ ਮਾੜਾ ਹਾਲ ਆ। ਕੀ ਲੋੜ ਸੀ ਭਾਜੀ ਨੂੰ ਦੱਸਣ ਦੀ? ਉਹਦੇ ਘਰ ਦਾ ਕੰਮ ਨਹੀਂ ਨਿਬੜਦਾ ਤੇ ਉਹਨੂੰ ਸਮਾਂ ਗੱਲਾਂ ਦੱਸਣ ਲੱਗ ਪਈ ਵੀ ਤੂੰ ਆ ਜਾ ਆਪਣੇ ਭਰਾ ਨੂੰ ਆ ਕੇ ਦੇਖ ਜਾ। ਚਲੋ ਇੱਕ ਗੱਲੋਂ ਚੰਗਾ ਹੀ ਆ ਦੀਦੀ। ਪਤਾ ਥੋੜ੍ਹਾ ਹੁੰਦਾ ਬੰਦੇ ਦਾ ਕੀ ਪਤਾ ਕੀ ਹੋ ਜਾਣਾ। ਚੱਲ ਇੱਕ ਵਾਰੀ ਆਪਣੇ ਭਰਾ ਨੂੰ ਆ ਕੇ ਸੁਖੀ ਸ਼ਾਂਤੀ ਦੇਖ ਜਵੇ।
ਸੁਖੀ ਸ਼ਾਂਤੀ।
ਜੀਂਦੇ ਜੀ ਦੇਖਦਾ।
ਜੀਂਦੇ ਜੀ ਕਹਿ ਦੇ ਹਾਂ।
ਹਾਏ ਨਾ ਨਾ ਇਦਾਂ ਨਹੀਂ ਕਹਿਣਾ ਜੀਂਦੇ ਜੀ ਦੇਖ ਜਾਵੇ।
ਕਿਉਂਕਿ ਉਹਦੀ ਪੂਰੀ ਗੇਮ ਆ ਉਹਦੀ ਪੂਰੀ ਗੇਮ ਆ ਤੇਰੀ ਨਹੀਂ।
ਇਦਾਂ ਮੈਂ ਫੇਰ ਤੁਹਾਨੂੰ ਮੇਰਾ ਪਤਾ ਲੱਗ ਜਾ ਮੈਂ ਕਹਿਣਾ ਜੀਂਦੇ ਜੀ ਦੇਖ ਜਾ ਤੇਰਾ ਕੀ।
ਓਹੋ ਤੈਨੂੰ ਪ- ਤੂੰ ਸਿੱਕਾ ਜਿਹੜਾ ਖੇਡਣਾ ਸੀ ਖੇਡ ਦਿੱਤਾ।
ਸੁਖੀ ਸਾਂਦੀ ਸਹੀ ਹੈ ਜੀਂਦੇ ਜੀ ਜ਼ਿਆਦਾ ਓਵਰ ਹੋ ਜਾਂਦਾ ਹੈ।
ਚੱਲ ਇਦਾਂ ਕਹਿ ਦੇ ਸੁਖੀ ਸਾਂਦੀ।
ਉਹ ਜੀਂਦੇ ਜੀ ਜਦੋਂ ਮੈਂ ਕਹਿਣਾ ਫਿਰ ਤੁਹਾਨੂੰ ਪਤਾ ਲੱਗ ਜਾਣਾ ਵੀ ਮੈਂ ਚਾਹੁੰਦੀ ਆ ਵੀ ਮੈਂ ਕੁਛ ਕਰਦੀ ਪਈ ਆ ਤਾਂ ਹੀ ਕਿਹਾ ਜੀਂਦੇ ਜੀ ਦੇਖ ਜਾਵੇ।
ਹਾਂ। ਹਾਂ ਵਧੀਆ ਤਰੀਕੇ ਨਾਲ ਤੂੰ ਵੀ ਗੱਲ ਕਰ ਲਈ ਜੇ ਤੂੰ ਵੀ ਵਧੀਆ ਜਿਹੀ ਗੱਲ ਕਰਦੇ ਹੋ। ਮੰਮੀ ਰੱਜੀ ਆਉਣ ਲੱਗੀ ਆ। ਪੁੱਤ ਰਹਿਣ ਦੇਣਾ ਸੀਗਾ ਉਹਨੂੰ ਕਹਿ ਦੇਣਾ ਸੀਗਾ ਮੰਮੀ ਉਹਨੂੰ ਕਹਿੰਦੀ ਸੀ ਮੈਂ ਭਾਜੀ ਨੂੰ ਦੇਖਣ ਆਉਣਾ ਮੈਂ ਰੋਕ ਥੋੜ੍ਹਾ ਸਕਦੀ ਆ।
ਹੂੰ, ਚੱਲ।
ਪੁੱਤ ਮੈਂ ਤਾਂ ਤਾਂ ਕਹਿੰਦੀ ਸੀ ਕੰਮ ਨਹੀਂ ਨਿਬੜਦਾ ਤੜਫਦੀ ਆ ਉਦਾਂ ਤਾਂ ਬਥੇਰਾ ਆਉਣ ਨੂੰ ਏਦਾਂ ਮੰਮੀ ਨੇ ਕਹਿ ਦੇਣਾ।
ਚੱਲ।
One two three.
Mummy ਰੱਜੀ ਆਉਣ ਲੱਗੀ ਆ।
ਅੱਛਾ ਪੁੱਤ ਉਹਨੂੰ ਕਾਹਨੂੰ ਕਹਿਣਾ ਸੀ?
ਹਾਂਜੀ।
ਉਹ ਤਾਂ ਅੱਗੇ ਵਿਚਾਰੀ ਬਹੁਤ ਘਰ ਦੇ ਕੰਮ ਵਿੱਚ ਉਲਝੀ ਪਈ ਆ ਕਿਉਂਕਿ ਪਸ਼ੂਆਂ ਦੇ ਨਾਲ ਸਾਰਾ ਦਿਨ ਟਾਈਮ ਨਹੀਂ ਲੱਗਦਾ। ਉਹ ਤਾਂ ਸਾਰਾ ਦਿਨ ਉਹਦਾ ਵਿਚਾਰੀ ਦਾ ਕੰਮ ਹੀ ਨਹੀਂ ਨਿਬੜਦਾ। ਠੀਕ ਆ ਭਰਾ ਦਾ ਦੁੱਖ ਵੀ ਹੈਗਾ ਉਹਨੂੰ ਤੜਫਦੀ ਤਾਂ ਬਥੇਰਾ ਉਹ ਪਰ ਔਖੀ ਵੀ ਆ ਹੁਣ ਕੰਮ ਛੱਡ ਕੇ ਆਊਗੀ ਕਿੰਨਾ ਔਖਾ ਹੋਊਗਾ।
ਮੰਮੀ ਹੁਣ ਅਗਲੀ ਭਰਾ ਨੂੰ ਦੇਖਣ ਆਉਣ ਨੂੰ ਕਹਿੰਦੀ ਮੈਂ ਥੋੜੀ ਰੋਕ ਸਕਦੀ ਆ। ਕੋਈ ਗੱਲ ਨਹੀਂ ਮੰਮੀ ਆ ਲੈਣ ਦੋ ਉਹਨੂੰ ਫਿਰ ਕੀ ਹੋਇਆ?
ਨਹੀਂ ਆਉਣ ਨੂੰ ਤਾਂ ਆ ਜਾਵੇ।
ਮੰਮੀ ਦੀਦੀ ਦਾ
ਚਲੋ ਹੁਣ ਠਹਿਰ ਜਾਓ। ਤੇ ਮੰਮੀ ਕਿੱਦਾਂ ਨਾ ਕਰ ਦਿੰਦੀ।
One two three.
ਨਾਲੇ ਮੰਮੀ
ਨਾਲੇ ਮੰਮੀ ਮੁੱਕ ਮੁੱਕਾ।
One two three.
ਨਾਲੇ ਮੰਮੀ ਮੈਂ ਉਹਨੂੰ ਕਿੱਦਾਂ ਨਾ ਕਰ ਦਿੰਦੀ। ਅਗਲੀ ਨੇ ਮਿੰਟ ਲਾਇਆ ਉਦਣ 5000 ਰੁਪਈਆ ਪਾਉਣ ਨੂੰ। ਤੇ ਅਗਲੀ ਦੁੱਖ ਕਰਕੇ ਉਹਨੇ ਫਟਾਫਟ ਪੈਸੇ ਪਾਤੇ ਉਹ ਮੈਨੂੰ ਤਾਂ ਕਹਿੰਦੀ ਸੀ ਜੇ ਹੋਰ ਚਾਹੀਦੇ ਰੱਖ ਲਾ ਤੂੰ ਲੈ ਲਾ ਮੈਂ ਭੇਜ ਦਿੰਨੀ ਆ।
ਉਹ ਆਹੋ।
ਮੈਂ ਉਹਨੂੰ ਕਿੱਦਾਂ ਮਨਾ ਕਰ ਦੇਵਾਂ? ਅਗਲੀ ਨੇ ਦੇਖਣ ਨਹੀਂ ਆਉਣਾ ਆਪਣੇ ਭਰਾ ਨੂੰ।
ਉਹਨੂੰ ਵੀ ਤਾਂ ਫਿਕਰ ਹੈਗਾ ਹੀ ਆ ਤੜਫਦੀ ਆ ਉਹ ਵੀ ਬਹੁਤ। ਚੱਲ ਕੋਈ ਨੀ ਆ ਜਾਵੇ ਹੈਗਾ ਤਾਂ ਔਖਾ ਹੀ ਉਹਨੂੰ ਚੱਲ ਕੋਈ ਗੱਲ ਨਹੀਂ ਆ ਲੈਣ ਦੇ।
ਉਹੀ ਤਾਂ ਹੈਗਾ ਆ ਹੁਣ। ਚੱਲ ਕੋਈ ਨਹੀਂ ਮੰਮੀ ਫਿਰ ਕਿਆ ਹੋਇਆ? ਔਖੇ ਸੌਖੇ ਟਾਈਮ ਨਿਕਲ ਹੀ ਜਾਂਦੇ ਆ ਹੁਣ ਦੁੱਖ ਸੁੱਖ 'ਚ ਤਾਂ ਖੜਨਾ ਹੀ ਹੁੰਦਾ ਆ।
ਹੂੰ।
ਚੱਲ ਰਣਜੀਤ ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਇੱਥੇ ਕਹਿ ਕੇ ਰੁਕ ਜਾਣਾ।
ਪਹਿਲਾਂ ਕਿੱਦਾਂ ਕਿਹਾ ਸੀ ਦੀਦੀ ਦਾ ਵੀ ਹਾਲ ਮਾੜਾ ਹੀ ਆ। ਰੱਜੀ ਨੂੰ ਕੀ ਲੋੜ ਪਈ ਸੀ ਦੱਸਣ ਦੀ ਮੈਂ ਉਹ ਰੱਟ ਲਿਆ ਸੀ ਹੁਣ।
ਚਲ ਕੋਈ ਗੱਲ ਨਹੀਂ ਛੱਡ ਦੋ ਉਹਨੂੰ ਉਹ ਗੱਲ ਨੂੰ। ਹੁਣ ਆਹ ਗੱਲ ਕਹਿ।
ਹਾਏ ਰੱਬਾ ਮੇਰਿਆ।
ਨਾਰਮਲ ਗੱਲ ਕਹਿ ਦੇਵੀਂ ਕੇਸ ਜ਼ਿਆਦਾ ਹੀ ਖਰਾਬ ਹੋ ਜਾਂਦੇ ਆ ਤੇ ਯਾਦਦਾਸ਼ਤ ਵੀ ਹਮੇਸ਼ਾ ਲਈ ਖਤਮ ਹੋ ਜਾਂਦੀ ਆ। ਇਹ ਨਾ ਹੋਵੇ ਕੱਲ੍ਹ ਨੂੰ ਭਾਜੀ ਦੀ ਦੋ ਵਾਰੀ ਕਰ ਲਾ ਅੱਧੀ ਅੱਧੀ।
ਰੱਜੀ ਨੂੰ ਪਛਾਣ ਮੰਮੀ ਚੱਲ ਮੰਮੀ ਚਲੋ ਚੰਗਾ ਹੀ ਹੋਇਆ।
ਚੱਲ ਮੰਮੀ ਚੰਗਾ ਹੀ ਹੋਇਆ ਜਿਹੜਾ ਦੀਦੀ ਨੇ ਰੱਜੀ ਨੂੰ ਕਹਿ ਦਿੱਤਾ ਵੀ ਤੂੰ ਆ ਕੇ ਆਪਣੇ ਭਰਾ ਨੂੰ ਦੇਖ ਜਾ। ਮੰਮੀ ਕਈ ਵਾਰ
ਇੱਕ ਗੱਲੋਂ ਚੰਗਾ ਹੀ ਹੋਇਆ ਜਿਹੜਾ ਦੀਦੀ ਨੇ ਰੱਜੀ ਨੂੰ ਦੱਸ ਦਿੱਤਾ ਤੇ ਉਹਨੂੰ ਇੱਥੇ ਸਾਧ Mummy ਇੱਕ ਗੱਲੋਂ ਚੰਗਾ ਹੀ ਕੀਤਾ ਦੀਦੀ ਨੇ ਜਿਹੜਾ ਰੱਜੀ ਨੂੰ ਦੱਸ ਦਿੱਤਾ ਕਿ ਆਪਣੇ ਭਰਾ ਨੂੰ ਆ ਕੇ ਦੇਖ ਜਾ।
Three.
ਕਈ ਵੇਲੇ ਪਤਾ ਇਦਾਂ ਦੇ ਕੇਸਾਂ ਵਿੱਚ ਕੀ ਹੁੰਦਾ ਬੰਦੇ ਦੀ ਯਾਦਾਸ਼ਤ ਹਮੇਸ਼ਾ ਲਈ ਚਲ ਜਾਂਦੀ ਹੈ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਰੱਜੀ ਦੇਖਣ ਆਵੇ ਤੇ ਉਹਦਾ ਭਰਾ ਉਹਨੂੰ ਪਛਾਣ ਹੀ ਨਾ ਸਕੇ।
ਨਾ ਨਾ ਧੀਏ।
ਬਸ ਰੋ।
ਮੇਰੀ ਵੀ ਬਣਾਈ ਵੀਡੀਓ ਕਾਲ।
ਇਹਦੀ ਪੂਰੀ ਇਹ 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 ਪੂਰੀ ਗੱਲ ਸੁਣ ਲਿਓ ਫਿਰ ਜਵਾਬ ਦਿਓ ਇਹਦਾ ਬਾਅਦ ਚ ਦਿਓ।
ਚਲ ਹਜੇ ਹੋਰ ਕਰਨੀ
ਪਹਿਚਾਣ ਹੀ ਨਾ ਸਕੇ।
Thank you ਤੁਹਾਡਾ ਜਵਾਬ ਦੇਣਾ ਮੈਂ ਇਹ ਚ ਬਾਅਦ ਬਹੁਤ ਵਧੀਆ ਜਵਾਬ ਦੇਣਾ ਤੁਸੀਂ ਠਹਿਰ ਲਓ ਹਾਂ।
ਅੱਛਾ ਚੱਲ ਅੱਛਾ।
ਚਲੋ ਅਗਲੀ ਗੱਲ ਫਿਰ ਪੂਰੀ ਕਰਵਾ। ਕਈ ਵਾਰ ਕੀ ਹੁੰਦਾ ਮੰਮੀ ਇਦਾਂ ਦੇ ਕੰਮਾਂ ਦੇ ਵਿੱਚ ਬੰਦੇ ਦੀ ਹਮੇਸ਼ਾ ਲਈ ਯਾਦਦਾਸ਼ਤ ਖਤਮ ਹੋ ਜਾਂਦੀ ਹੈ ਚੱਲ ਜਾਂਦੀ ਆ।
ਗਹਿਣਾ ਮੈਂ ਕਹਿੰਦਾ ਘਰ ਦੀ ਸਾਡੇ ਪਿਆ ਉਹ ਲੈ ਕੇ ਆਉਂਗੀ ਲੈਣਾ ਇੱਥੇ ਹੁਣ ਜਿਗਰਾ ਜਗ
ਇਹ ਨਾ ਹੋਵੇ ਕੱਲ ਨੂੰ ਰੱਜੀ ਆਵੇ ਭਰਾ ਉਹਨੂੰ ਪਛਾਣੇ ਨਾ ਸਕੇ ਭਰਾ
ਉਹ ਕਰਤਾ ਉੱਥੇ ਤੱਕ।
ਮੇਰਾ ਤਾਂ ਸੀਨ ਹੁਣ ਖਤਮ ਹੋਣ ਲੱਗਾ ਹੈ।
ਉਹਦੇ ਨਾਲ ਕੋਈ ਦੁੱਖ ਸੁੱਖ ਸਾਂਝਾ ਨਾ ਕਰੇ ਸ- ਨਾ ਕਰ ਸਕੇ।
ਬਣਾਉਣਾ ਨਹੀਂ ਮੈਂ।
ਭਰਾ ਉਹਦੇ ਨਾਲ ਦੁੱਖ ਸੁੱਖ ਸਾਂਝਾ ਹੀ ਨਾ ਕਰ ਸਕੇ।
ਇਹ ਤਾਂ ਹੋ ਗਈ।
ਹਾਂ ਸਾਂਝਾ ਹੀ ਨਾ ਕਰ ਸਕੇ ਹਾਂ।
ਇਹ ਨਾ ਹੋਵੇ ਕਿ
ਗਾਹ ਦੱਸ ਦੋ।
ਹਾਏ ਵਾਸੀ।
ਭਰਾ ਉਹਦੇ ਨਾਲ ਦੁੱਖ ਸੁੱਖ ਸਾਂਝਾ ਹੀ ਨਾ ਕਰ ਸਕੇ।
ਦੁੱਖ ਸੁੱਖ ਸਾਂਝਾ ਨਾ ਕਰ ਨਾ ਕਰ ਸਕੇ ਮਾੜੇ ਟਾਈਮ ਦਾ ਮੰਮੀ ਪਤਾ ਨਹੀਂ ਹੁੰਦਾ।
ਕੈਪਚਰ ਕਰ ਲਈ। ਕੋਈ ਪਤਾ ਨਹੀਂ।
ਬਸ ਇੱਥੇ ਗੱਲ ਕਹਿ ਕੇ ਰੁਕ ਦੇ।
ਤੇਰਾ ਮੂੰਹ ਸੜ ਜਾਏ ਇਹੋ ਜਿਹੀਆਂ ਗੱਲਾਂ ਕਰਦੀ ਦਾ ਦੁਰ ਫਿੱਟੇ ਮੂੰਹ ਤੇਰਾ ਉਹੀ ਬਕਵਾਸ ਤੇਰੀ।
ਮੰਮੀ।
ਮੰਮੀ ਨੇ
ਭਰਾ ਭੈਣ ਆਪਸ ਚ ਦੁੱਖ ਸੁੱਖ
ਕਿ ਕਿ ਕਿੱਦਾਂ?
ਕੁਝ ਨਹੀਂ ਕਹਿਤਾ।
ਸਾਂਝਾ ਨਾ ਕਰ ਸਕਣ।
ਨਹੀਂ ਉਹ ਆਪਣਾ ਪੁੱਛਦੀ ਆ।
ਨਾ।
ਇਹ ਯਾਦਦਾਸ਼ਤ ਹਮੇਸ਼ਾ ਲਈ ਚਲੀ ਜਾਵੇ। ਕਹਿਤਾ ਨਾ ਰੱਜੀ ਕੱਲ੍ਹ ਨੂੰ ਆਵੇ ਇਹ
ਹਾਂ। ਇਹ ਵੀ
ਇਹ ਵੀ
ਕਹਿਤਾ
ਕਹਿਤਾ।
ਕਹਿਤਾ।
ਕਿਹੜੀ ਰੱਜੀ?
ਕਰ ਲਵੇ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ।
ਇਹ ਤਾਂ ਹੋ ਗਈ। ਇਹ ਤਾਂ ਹੋ ਗਈ।
ਮੰਮੀ ਬੋਲਣ ਲੱਗੀ ਸੀ ਹੁਣ।
ਇਹ ਕਹਿਣਾ ਆ ਇਹ ਨਾ ਹੋਵੇ ਕਿ
ਮੰਮੀ ਦਾ ਸੀਗਾ ਸੀਨ ਹੁਣ ਗਾਹਾਂ।
ਮੰਮੀ ਨੇ ਨਹੀਂ ਹਜੇ ਬੋਲਣਾ ਹਜੇ ਤਾਂ ਅੱਧੀ ਗੱਲ ਰਹਿੰਦੀ ਆ।
ਚਲੋ ਮੰਮੀ ਕੋਈ ਨਹੀਂ ਆਪਣੀ ਭੈਣ ਨਾਲ ਦੁੱਖ ਸੁੱਖ ਸਾਂਝਾ ਕਰ ਲਵੇ ਮਾੜੇ ਟਾਈਮ ਦਾ ਪਤਾ ਥੋੜੀ ਹੁੰਦਾ ਹੈ।
ਕਿ ਮੁੜ ਕੇ ਦੋਨੇ ਭੈਣ ਭਰਾ ਇੱਕ ਦੂਜੇ ਨਾਲ ਦੂਏ ਨਾਲ ਦੁੱਖ ਹੀ ਨਾ ਸਾਂਝਾ ਕਰ ਸਕਣ। ਚਲੋ।
ਮੈਂ ਏਦਾਂ ਕਹਿਣ ਲੱਗੀ ਸੀ ਨਾ ਨਾ ਰਣਜੀਤ ਸ਼ੁਭ ਸ਼ੁਭ ਬੋਲ।
ਨਹੀਂ ਮੈਂ ਤੁਹਾਨੂੰ ਦੱਸਦਾ ਤੁਸੀਂ ਕੀ ਕਹਿਣਾ ਜੇ ਕਹਿਣਾ ਕਹਿ ਰਣਜੀਤ ਦੁਰ ਇਹ, ਰਣਜੀਤ ਤੇਰਾ ਮੂੰਹ ਸੜ ਜਾਏ
ਅੱਛਾ ਚਲੋ
ਚਲ ਆਇਆ ਪ੍ਰੀਤ ਮੈਂ ਏਦਾਂ ਕਹਿ ਦਿੰਦੀ ਹਾਂ ਮੈਂ ਕਹਿਣਾ ਮੰਮੀ ਅਹ,
ਇਹੋ ਜਿਹੀਆਂ ਗੱਲਾਂ ਕਰਦੀ ਦਾ। ਹਾਂ। ਜੋ ਤੇਰੇ ਮੂੰਹ ਵਿੱਚ ਆਉਂਦਾ ਤੂੰ ਉਹੀ ਬਕਵਾਸ ਦੁਰ ਫਿੱਟੇ ਮੂੰਹ ਤੇਰਾ ਮੂੰਹ ਸੜ ਜਵੇ ਇਹੋ ਜਿਹੀਆਂ ਗੱਲਾਂ ਕਰਦੀ ਦਾ।
ਮੰਮੀ ਚਲੋ ਭੈਣ ਭਰਾ ਦੁੱਖ ਸੁੱਖ ਸਾਂਝਾ ਕਰ ਲੈਣਗੇ ਕਰ ਲੈਣਗੇ ਮਾੜੇ ਟਾਈਮ ਦਾ ਪਤਾ ਨਹੀਂ।
ਜੋ ਤੇਰੇ ਮੂੰਹ ਦੇ ਵਿੱਚ ਆਉਂਦਾ ਆ ਤੂੰ ਉਹੀ ਕਰੀ ਜਾ। ਤੂੰ ਬੋਲਣਾ ਹੈ ਮੰਮੀ ਨੂੰ ਕੀ ਦੱਸਦੀ ਆ ਤੂੰ ਆਪ ਬੋਲ।
ਹੂੰ ਹੂੰ।
ਹਾਂਜੀ।
ਤੇ ਮੰਮੀ ਤੁਸੀਂ ਨਾ ਬੋਲਿਓ ਮੈਂ ਤੁਹਾਨੂੰ ਬਾਅਦ ਚ ਦੱਸਦਾ।
1 2 3
ਚਲੋ ਮੰਮੀ ਭੈਣ ਭਰਾ ਦੋਨੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਣਗੇ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ ਕੱਲ੍ਹ ਨੂੰ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ
ਦੁੱਖ ਸੁੱਖ ਸਾਂਝਾ ਕਰ ਲੈਣ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ ਇਹ ਨਾ ਹੋਵੇ ਕੱਲ੍ਹ ਨੂੰ ਇੱਕ ਦੂਜੇ ਨਾਲ ਗੱਲ ਹੀ ਨਾ ਕਰ ਸਕਣ।
ਚੁੱਪ ਸਾਂਝਾ।
ਬਸ ਇਹੀ ਰਹਿ ਗਿਆ ਨਾ ਕੱਲ੍ਹ ਨੂੰ ਇਹ ਨਾ ਹੋਵੇ ਇੱਕ ਦੂਜੇ ਨਾਲ ਗੱਲੇ ਨਾ ਕਰ।
ਹਾਂ।
ਨਾ ਮਾੜੀ ਭਾਖਿਆ ਮੂੰਹ ਚੋਂ ਕੱਢਦੀ ਆ ਕਾਲੇ ਮੂੰਹ ਵਾਲੀ ਨਾ ਹੋਵੇ।
ਨਹੀਂ ਗੋਰਾ ਹੈ।
ਜੋ ਮੂੰਹ ਦੇ ਵਿੱਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ।
ਗੋਰਾ ਆ।
ਅੱਛਾ ਏਦਾਂ ਨਹੀਂ ਬੋਲਦਾ ਦੁਬਾਰਾ ਕਰਾਂ।
ਦੁਬਾਰਾ ਕਰ ਲਓ ਚੰਗੀ ਗੱਲ ਆ। ਮੂੰਹ ਸੜ ਜਵੇ ਤੇਰਾ ਇਹੋ ਜਿਹੀਆਂ ਗੱਲਾਂ ਕਰਦੀ ਆ। ਜੋ ਤੇਰੇ ਮੂੰਹ ਦੇ ਵਿੱਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ। ਏਦਾਂ ਕਹੋ। ਮੂੰਹ ਸੜ ਜਵੇ ਤੇਰਾ ਇਹੋ ਜਿਹੀਆਂ ਗੱਲਾਂ ਕਰਦੀ ਦਾ। ਏਦਾਂ ਕਰਿਓ।
ਚੱਲ ਪ੍ਰੀਤ।
ਜੋ ਮੂੰਹ ਦੇ ਵਿੱਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ।
ਚੱਲ ਪ੍ਰੀਤ।
ਨਾ ਖੁੱਲਦਾ ਹੀ ਨਹੀਂ। ਚਲੋ ਖਾ ਲਓ ਖਾ ਲਓ ਖਾ ਲਓ ਬਹਿ ਕੇ ਬਹਿ ਕੇ ਖਾ ਲਓ।
1 2 3
ਦੁਰ ਫਿੱਟੇ ਮੂੰਹ ਤੇਰਾ ਜੋ ਕੁਛ ਮੂੰਹ ਚ ਆਇਆ ਉਹੀ ਬਕਵਾਸ ਕਰੀ ਜਾਂਦੀ ਆ।
ਨਹੀਂ ਮੰਮੀ ਸੜ ਜਵੇ ਤੇਰਾ ਮੂੰਹ ਇਹੋ ਜਿਹੀਆਂ ਗੱਲਾਂ ਕਰਦੀ ਦਾ।
ਸੜ ਜਵੇ ਤੇਰਾ ਮੂੰਹ ਅੱਛਾ ਏਦਾਂ ਨਿਕਲਿਆ।
ਸੜ ਜਵੇ ਤੇਰਾ ਮੂੰਹ ਇਹੋ ਜਿਹੀਆਂ ਗੱਲਾਂ ਕਰ ਕੇ ਮਾਂ ਨੂੰ ਦੁੱਖ ਨਹੀਂ ਹੋਇਆ। ਸੜ ਜਵੇ ਮੂੰਹ ਤੇਰਾ ਇਹੋ ਜਿਹੀਆਂ ਗੱਲਾਂ ਕਰਦੀ ਦਾ ਜੋ ਮੂੰਹ ਵਿੱਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ।
1 2 3
ਦੁਰ ਫਿੱਟੇ ਮੂੰਹ ਤੇਰਾ।
ਨਹੀਂ ਮੂੰਹ ਮੂੰਹ ਸੜ ਜਵੇ ਤੇਰਾ ਇਹੋ ਜਿਹੀਆਂ ਗੱਲਾਂ ਕਰਦੀ ਆ।
ਅੱਛਾ ਮੂੰਹ ਸੜ ਜਵੇ।
ਮੂੰਹ ਸੜ ਜਵੇ।
ਫਿੱਟੇ ਮੂੰਹ ਬਾਅਦ ਚ ਕਹਿਣਾ।
ਨਾ ਕਹਿਣਾ ਨਹੀਂ ਫਿੱਟੇ ਮੂੰਹ ਨਹੀਂ ਕਹਿਣਾ।
ਕਹਿਣਾ ਹੀ ਨਹੀਂ।
ਅੱਛਾ।
ਮੂੰਹ ਸੜ ਜਵੇ ਤੇਰਾ ਇਹੋ ਜਿਹੀਆਂ ਗੱਲਾਂ ਕਰਦੀ ਦਾ ਜੋ ਮੂੰਹ ਦੇ ਵਿੱਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ।
1 2 3
ਮੂੰਹ ਸੜ ਜੇ ਤੇਰਾ ਇਹੋ ਜਿਹੀ ਦਾ ਇਦਾਂ ਦੀਆਂ ਗੱਲਾਂ ਕਰਦੀ ਦਾ। ਜੋ ਬੂਥੇ ਚ ਆਉਂਦਾ ਉਹੀ ਬਕਵਾਸ ਕਰਦੀ ਰਹਿੰਦੀ ਆ।
ਮੰਮੀ ਇਹ ਇਹ ਨਹੀਂ ਸਮਝਦੀ ਵੀ ਬਿਮਾਰ ਬੰਦੇ ਦੇ ਗੇਟ ਖੜਕਿਆ ਮੈਨੂੰ ਲੱਗਦਾ ਰੱਜੀ ਆ ਗਈ ਆ।
ਅਸੀਂ ਨਹੀਂ ਗੇਟ ਖੜਕਾਉਣਾ ਬਾਰ-ਬਾਰ।
ਤੂੰ ਕਹਿ ਦੇਣਾ ਉਹਦੇ ਖੜਕਾਉਣਾ ਨਹੀਂ।
ਨਹੀਂ ਕਹਿਣਾ।
ਬਾਹਰ ਕੋਈ ਆਇਆ ਲੱਗਦਾ।
ਬਾਹਰ ਕੋਈ ਆਇਆ ਲੱਗਦਾ ਕਹਿ ਦੇ ਮੈਨੂੰ ਲੱਗਦਾ ਰੱਜੀ।
ਏਦਾਂ ਕਹਿ ਦੇ ਤੂੰ।
ਹਲੇ ਕਹਿਣਾ ਹੀ ਨਹੀਂ ਇੰਨੀ ਛੇਤੀ ਗੱਲਾਂ ਕਰਦੇ ਰੱਜੀ ਪਹੁੰਚ ਗਈ ਫੋਨ ਤੇ ਗੱਲ ਕੀਤੀ ਇੱਥੇ ਬੈਠੇ ਹਲੇ ਗੱਲਾਂ ਚੱਲਦੀਆਂ ਬਹਿਸ ਚੱਲਦੀ।
ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ?
ਇੰਨੀ ਛੇਤੀ ਨਹੀਂ ਕੋਈ ਪਹੁ- ਹਾਜ਼ਰ ਹੋ ਜਾਂਦਾ ਹੁਣ ਆਲੇ ਦੁਆਲੇ ਹੋਵੋ ਫਿਰ ਕੋਈ
ਲਾਗੇ ਵੀ ਹੁੰਦੀ ਜਦੋਂ ਆਊਗੀ ਉਦੋਂ ਆ ਜਾਇਓ ਨਿਕਲ ਕੇ।
ਚਲੋ।
1 2 3
ਮੰਮੀ ਚਲੋ ਠੀਕ ਆ ਉਹ ਮੈਂ ਕੱਪੜੇ ਪ੍ਰੈਸ ਕਰ ਲਵਾਂ। ਨਾ ਇਹਨੇ ਮੈਨੂੰ ਸਫਾਈ ਕਰਨ ਦਿੱਤੀ ਚੱਜ ਨਾਲ ਨਾ ਇਹਨੇ ਕੱਪੜੇ ਪ੍ਰੈਸ ਕੀਤੇ। ਸਾਰੇ ਪਾਸੇ ਇਹਨੇ ਮੈਨੂੰ ਚੱਕਰ 'ਚ ਪਾਇਆ ਜਾਂਦਾ।
ਕਰ ਲਓ ਸਫਾਈਆਂ।
ਹੋਰ ਕਿੱਦਾਂ ਹਾਲ ਚਾਲ ਜੀ?
ਠੀਕ ਹੈ ਮੈਂ ਤਾਂ ਤਾਂ ਕਹਿੰਦੀ ਸੀ ਮੈਂ ਕਿਹਾ ਬਾਹਰ ਹੀ ਲੈ ਕੇ ਖੜ ਗਏ ਅੰਦਰ ਤਾਂ ਆ ਲੈਣ ਤੋਂ ਅੰਦਰ ਆ ਕੇ ਗੱਲਾਂ ਕਰ ਲਿਓ ਜਿਹੜੀਆਂ ਕਰਨੀਆਂ।
ਉਹ ਨਹੀਂ ਕੋਈ ਗੱਲ ਨਹੀਂ ਸੀਗੀ। ਉਹ ਤਾਂ ਮੈਨੂੰ ਨਿੰਦਰ ਇਹ ਸਮਝਾਉਂਦੇ ਸੀਗੇ ਕਿ ਭਾਜੀ ਨੂੰ ਦਵਾਈ ਦਿੱਤੀ ਉਹ ਆਰਾਮ ਕਰਦੇ ਆ ਵੀ ਬਹੁਤਾ ਜ਼ਿਆਦਾ ਨਾ ਬੁਲਾਇਓ ਜਾ ਕੇ।
ਅੱਛਾ ਅੱਛਾ ਬਹਿ ਜਾਓ।
ਹਾਂਜੀ ਤਾਂ ਗੱਲ ਕਰਦੇ ਸੀਗੇ।
ਚਲੋ ਬੈਠੋ ਮੈਂ ਪਾਣੀ ਦਿੰਨੀ ਆ।
ਪਾਣੀ ਲੈ ਕੇ ਮੈਂ ਦੇ ਦਿੰਦੀ ਹਾਂ।
ਕੋਈ ਨਹੀਂ ਕੋਈ ਨੀ ਮੰਮੀ ਕਿੱਧਰ ਆ?
ਕੋਈ ਗੱਲ ਨਹੀਂ ਦੇ ਆਈ ਮੈਂ
ਇੱਧਰ ਹੀ ਡਰਾਇੰਗ ਰੂਮ ਮੈਂ ਬੁਲਾ ਦਿੰਦੀ ਹਾਂ। ਬਹਿ ਜਾਓ ਤੁਸੀਂ।
ਅੱਛਾ ਜੀ। ਕੋਈ ਨਹੀਂ ਉੱਧਰ ਹੀ ਚੱਲ ਜਾਂਦੇ ਆ।
ਚੱਲ ਹੁਣ ਅੰਦਰ ਜਾ ਕੇ
ਕੀ ਆ
ਨਹੀਂ ਕੋਈ ਗੱਲ ਨਹੀਂ ਮੰਮੀ ਹੁਣ ਭਾਜੀ ਨੂੰ ਦੇਖਣ ਤਾਂ ਆਉਣਾ ਹੀ ਸੀਗਾ ਮੈਂ। ਕੰਮ ਤਾਂ ਮੁੱਕਣੇ ਹੀ ਨਹੀਂ ਹੈਗੇ ਕੰਮ ਤਾਂ ਇੱਦੇ ਰਹਿਣੇ ਸਾਰੀ ਜ਼ਿੰਦਗੀ।
ਆਹੋ ਉਹ ਤਾਂ ਠੀਕ ਆ ਪਰ ਫੇਰ ਵੀ।
ਹਾਂਜੀ ਮੈਂ ਕਿਹਾ ਚਲੋ ਭਾਜੀ ਬਿਮਾਰ ਆ ਮੈਂ ਨੱਠ ਕੇ ਦੇਖ ਆਨੀ ਆ ਜਾ ਕੇ।
ਹੂੰ।
ਹਾਂਜੀ ਫੇਰ ਇਹਨਾਂ ਨੂੰ ਘਰ ਚ ਤਾਂ ਹੀ ਛੱਡੇ ਸੀਗੀ। ਚਲੋ ਪਿੱਛੇ ਮੈਂ ਕਿਹਾ ਹੁਣ ਬੱਚੇ ਸਕੂਲ ਆਉਣੇ ਵਾਲੇ ਆ ਦੇਖ ਲੂਗੇ ਮੈਂ ਜਾ ਆਨੀ ਆ।
ਅੱਛਾ। ਆ ਮੈਨੂੰ ਇਹੀ ਫਿਕਰ ਸੀ ਮੈਂ ਕਿਹਾ ਵਿਚਾਰੀ ਕਿੱਦਾਂ ਨੱਠ ਨੱਠ ਕੇ ਕੰਮ ਨਿਬੇੜੂਗੀ।
ਹਾਂਜੀ।
ਚੱਲ ਭਰਾ ਦਾ ਵੀ ਫਿਕਰ ਹੈਗਾ ਹੀ ਆ।
ਹਾਂਜੀ ਹਾਂਜੀ ਹੁਣ ਭਾਜੀ ਦੀ ਵੀ ਟੈਨਸ਼ਨ ਸੀਗੀ ਚਲੋ ਆਪਣੇ ਭੈਣਾਂ ਭਾਈਆਂ ਨੂੰ ਤਾਂ ਦੇਖਣ ਆਉਣਾ ਹੀ ਪੈਂਦਾ ਆ।
ਟੈਨਸ਼ਨ ਹਾਂ। ਉਹ ਤਾਂ ਹੈ।
ਹਾਂਜੀ। ਸੀਨ ਚ ਪਾਣੀ ਪੀਣਾ।
ਕੋਈ
ਲੱਗ ਗਿਆ ਪਿਆਸ ਲੱਗੀ ਸੀ।
ਰੱਜੀ ਜੀ ਰੱਜੀ ਰੱਜੀ ਹੁਣ ਭਾਜੀ ਦਾ ਅੱਗੇ ਨਾਲੋਂ ਦਿਮਾਗ ਜ਼ਿਆਦਾ ਦਾ ਜ਼ਿਆਦਾ ਖਰਾਬ ਹੋਈ ਜਾਂਦਾ ਆ।
ਪਾਣੀ ਨਾ ਪੀਣ ਦੇ।
ਰੱਜੀ ਹੁਣ ਭਾਜੀ ਦੇ ਦਿਮਾਗ ਵਿੱਚ ਤਾਂ ਜ਼ਿਆਦਾ ਹੀ ਅੱਗੇ ਤੋਂ ਅੱਗੇ ਤੋਂ ਜ਼ਿਆਦਾ ਹਾਂ, ਜ਼ਿਆਦਾ ਹੋਈ ਜਾਂਦੇ ਆ।
ਦਿਨ ਪਰ ਦਿਨ ਨਾ ਜ਼ਿਆਦਾ ਹੀ ਹੋਈ ਜਾਂਦੇ ਆ ਦੀਦੀ।
ਇਹ ਤਾਂ ਹੁਣ ਇਹ ਕਹਿੰਦੀਆਂ ਵੀ ਇੱਕ ਦਿਨ ਦੇ ਵਿੱਚ ਠੀਕ ਹੋ ਜਾ ਇੱਕ ਦਿਨ ਚ ਥੋੜ੍ਹਾ ਠੀਕ ਹੋਣੇ ਆ ਹੌਲੀ ਹੌਲੀ ਠੀਕ ਹੋਣੇ ਆ।
ਹੁਣ ਤਾਂ ਟਾਈਮ ਲੱਗ ਜਾਣਾ।
ਹਾਂ ਟਾਈਮ ਲੱਗ ਜਾਣਾ ਹਾਂ।
ਮੈਂ ਕੀ ਕਰਾਂ ਫਿਰ?
ਇਹ ਪਹਿਲਾਂ ਰਣਜੀਤ ਦੀ ਗੱਲ ਪੂਰੀ ਹੋ ਲੈਣ ਦੋ ਫਿਰ ਯਾਨੀ ਕਿ ਨਹੀਂ ਜੇ ਜੇ ਤੂੰ ਕਹਿਣਾ ਰਣਜੀਤ ਜੇ ਰੱਬ ਚਾਹੇ ਨਾ ਇੱਕ ਦਿਨ ਤਾਂ ਬਹੁਤ ਦੂਰ ਦੀ ਗੱਲ ਆ।
ਪਾਗਲ ਵੀ ਕਦੀ ਛੇਤੀ ਠੀਕ ਹੁੰਦੇ ਆ।
ਇੱਕ ਮਿੰਟ ਦੇ ਵਿੱਚ ਇੱਕ ਸਕਿੰਟ ਦੇ ਵਿੱਚ ਠੀਕ ਹੋ ਜਾਂਦੇ ਆ।
ਇੱਕ ਸਕਿੰਟ ਦੇ ਵਿੱਚ ਠੀਕ।
ਇੱਕ ਖਿਣ ਦੇ ਵਿੱਚ।
ਇੱਕ ਖਿਣ ਦੇ ਵਿੱਚ ਖਿਣ ਮੇ ਥਾਪ ਕੋ ਥਾਪਣ ਹਾਰਾ ਇੱਕ ਖਿਣ ਦੇ ਵਿੱਚ ਪੂਰੀ ਸ੍ਰਿਸ਼ਟੀ ਰਚ ਦਿੱਤੀ ਸੀ ਅਕਾਲ ਪੁਰਖ ਨੇ।
ਵਿੱਚ ਤਾਂ ਕਹਿੰਦੇ ਕਹਿੰਦੇ ਵੀਜ਼ਾ ਲਵਾ ਕੇ ਫੇਰ ਸਰਪ੍ਰਾਈਜ਼ ਦੋ ਇਹਨੂੰ। ਰਣਜੀਤ ਨੂੰ ਵੀ ਵੀਜ਼ਾ ਲੱਗ ਗਿਆ ਇਹਦਾ।
ਚਲੋ।
ਕਿੱਦਾਂ?
ਦੀਦੀ ਹੁਣ ਇਹ ਤਾਂ ਕਹਿੰਦੇ ਆ ਵੀ ਭਾਜੀ ਹੁਣ ਇੱਕ ਦਿਨ ਦੇ ਵਿੱਚ ਹੀ ਠੀਕ ਹੋ ਜਵੇ।
ਪਹਿਲਾਂ ਵਾਂਗੂ ਕਰਾ ਲੋ।
ਕਰੋ ਕਰੋ ਬੋਲੋ ਤਾਂ ਸਹੀ।
ਚੱਲ।
ਦੀਦੀ।
ਇਹਦੇ ਕੋਲ ਮੈਕ ਹੈ ਨਹੀਂ ਆ ਲੈ।
ਅਹ, ਦੀਦੀ ਪਹਿਲਾਂ ਦੀਦੀ ਸਹੀ ਕਹਿੰਦੇ ਆ ਮੰਮੀ ਭਾਜੀ ਤਾਂ ਪਹਿਲਾਂ ਨਾਲੋਂ ਵੀ
ਤੇਰੇ ਕੋਲ ਹੈਗਾ? ਅੱਛਾ।
ਜੀ ਭਾਜੀ ਦੇ ਦਿਮਾਗ ਦੇ ਵਿੱਚ ਇੰਨਾ ਫ਼ਰਕ ਪੈ ਗਿਆ ਇਹ ਤਾਂ ਕਹਿੰਦੀ ਆ ਵੀ ਇੱਕ ਦਿਨ ਦੇ ਵਿੱਚ ਹੀ ਫ਼ਰਕ ਪੈ ਜਾਵੇ।
ਇਹ ਰਾਈਟਰ ਦਾ ਕੰਮ ਆ।
ਪਰ ਇੱਕ ਦਿਨ 'ਚ ਥੋੜ੍ਹਾ ਫ਼ਰਕ ਪੈਣਾ ਹੌਲੀ ਹੌਲੀ ਫ਼ਰਕ ਪੈਣਾ।
ਦਿਨ ਪ੍ਰਤੀ ਦਿਨ ਹਾਲਤ ਖਰਾਬ ਹੁੰਦੀ।
ਫ਼ਰਕ ਪੈ ਜਾਵੇ ਇੱਕ ਦਿਨ ਚ
ਦੀਦੀ
ਇੱਕ ਦਿਨ 'ਚ ਠੀਕ ਹੋ ਜਾਣਾ ਫ਼ਰਕ
ਫ਼ਰਕ ਪੈ
ਭਾਜੀ ਦੀ ਹਾਲਤ ਦਿਨ ਪਰ ਦਿਨ
ਪੈ ਜਾਵੇ। ਛੇਤੀ ਠੀਕ ਹੁੰਦੇ ਹੁੰਦੇ ਆ। ਨਿੰਦਰ ਨਾਲੇ ਤੂੰ ਸਾਹਮਣੇ ਗੱਲ ਫਿਰ ਮੈਂ ਅੱਗੇ ਦੱਸਦਾ।
ਥੋੜਾ ਜਿਹਾ ਭਾਜੀ ਦੇ ਦਿਮਾਗ 'ਚ ਫ਼ਰਕ ਪਿਆ ਵਾ ਛੇਤੀ ਠੀਕ ਥੋੜੀ ਹੋਣ ਲੱਗੇ ਟਾਈਮ ਤਾਂ ਲੱਗੂਗਾ ਹੀ।
ਫਿਰ ਅਗਲੀ ਗੱਲ ਰੱਜੀ ਦੀ ਆ। ਪਹਿਲਾਂ ਤੇਰੀ ਪਹਿਲਾਂ ਤੂੰ ਬੋਲ ਦੋਨੇ ਬੋਲੋ ਪਹਿਲਾਂ।
ਚਲੋ।
ਚ
ਚੱਲ।
ਪੱਖਾ ਚਲਾ ਲਾ।
ਉਧਰਲਾ ਏਸੀ ਇੱਧਰਲਾ ਚਲਾ ਲਿਓ।
ਪਤਾ ਨਹੀਂ ਇੱਕਦਮ ਘਬਰਾਹਟ ਜਿਹੀ ਹੋਈ ਆ।
ਹੂੰ ਯਕਦਮ ਹੀ ਹੋਈ।
ਸੋਫੇ ਦਾ
ਫਿਰ ਇਹ ਕਾਜ ਹੁੰਦੀ ਸੀ। ਫਿਰ ਅਸੀਂ ਉਹਨੂੰ ਦੱਸਣਾ ਵੀ ਇਹ 'ਚ ਤਾਂ ਕਰ।
ਮੈਂ ਤਾਂ ਬੈਂਕ ਦੇ ਬਾਹਰ ਖੜ ਕੇ ਪਹਿਲਾਂ ਚੂੜਾ ਖੋਲ੍ਹਿਆ ਮੈਂ ਕਹਿੰਦਾ ਹੋਣਾ ਇਹ ਸਵੇਰੇ ਆਈ ਤਾਂ ਨਾਰਮਲ ਜਿਹੀ ਸੀ ਘੜੀ ਘੁੜੀ ਲਾਈ ਹੁਣ ਚੂੜਾ ਪਾ ਕੇ ਆ ਗਈ।
ਹੁਣ ਚੂੜਾ ਪਾ ਲਿਆ।
ਬੈਂਕ।
Two Three.
ਹਾਂਜੀ ਦੀਦੀ, ਭਾਜੀ ਦੀ ਨਾ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੋਈ ਜਾਂਦੀ ਹੈ। ਇਹ ਤਾਂ ਹੁਣ ਕਹਿੰਦੇ ਆ ਇੱਕ ਦਿਨ ਵਿੱਚ ਉਹਨੂੰ ਫਰਕ ਪੈ ਜਾਵੇ। ਪਾਗਲਾਂ ਨੂੰ ਇੰਨੀ ਛੇਤੀ ਫਰਕ ਪੈਂਦਾ? ਟਾਈਮ ਲੱਗਣਾ, ਹੌਲੀ ਹੌਲੀ ਠੀਕ ਹੋਣਗੇ ਹੁਣ ਉਹ।
ਓਹੋ ਰਣਜੀਤ, ਤੂੰ ਇੱਕ ਦਿਨ ਦੀ ਗੱਲ ਕਰਦੀ ਨਾ, ਜੇ ਉਹ ਪਰਮਾਤਮਾ ਚਾਵੇ ਨਾ ਇੱਕ ਖਿੰਨ ਦੇ ਵਿੱਚ ਠੀਕ ਕਰ ਸਕਦਾ। ਇੱਕ ਖਿੰਨ ਦੇ ਵਿੱਚ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਰਚ ਦਿੱਤੀ ਸੀਗੀ, ਤੂੰ ਠੀਕ ਹੋਣ ਦੀ ਗੱਲ ਕਰਦੀ ਆ।
ਇਹ
ਗਲਤ ਕਿਹਾ, ਰਾਚ ਕਿਹਾ ਇਹਨੇ ਰਾਚ।
ਰਾਚ ਦਿੱਤੀ ਸੀ ਰਚ ਰਚ ਦਿੱਤੀ ਸੀ।
ਤੂੰ ਇੰਨੀ ਨਾਰਮਲੀ ਗੱਲ ਕਰ ਗਾਂ ਲੰਬੀ ਸ੍ਰਿਸ਼ਟੀ ਵਿੱਚ ਇੱਕ ਦਿਨ ਦੇ ਵਿੱਚ ਭਾਜੀ ਨੂੰ ਇੱਕ ਮਿੰਟ ਦੇ ਵਿੱਚ ਠੀਕ ਕਰ ਦਊਗਾ।
ਏਦਾਂ ਰਗੜਿਆ।
ਕੀ ਗੱਲ ਪਏ ਤਾਂ ਪਰਮਾਤਮਾ ਦੀ ਗੱਲ ਚ ਅਲਾਦੀਨ ਦਾ ਚਿਰਾਗ ਥੋੜੀ ਕਹਿ ਸਕਦੀ।
ਹਾਂ ਮੈਂ ਫੇਰ ਤਾਂ
ਰਣਜੀਤ, ਜੇ ਰੱਬ ਚਾਵੇ ਨਾ ਇੱਕ ਸਕਿੰਟ 'ਚ ਠੀਕ ਹੋ ਸਕਦੇ ਆ।
ਹਾਂਜੀ ਦੀਦੀ, ਫੇਰ ਤਾਂ ਸਾਨੂੰ ਅਲਾਦੀਨ ਦਾ ਚਿਰਾਗ ਹੀ ਲੱਭਣਾ ਪੈਣਾ ਜਿਹੜਾ ਭਾਜੀ ਨੂੰ ਇੱਕ ਮਿੰਟ ਵਿੱਚ ਠੀਕ ਕਰ ਦੇ।
ਹਾਂ ਹਾਂ
ਇਹ ਆ ਭਈ ਚੰਗਾ ਡਾਕਟਰ ਮਿਲ ਜਵੇ।
ਚੰਗਾ ਡਾਕਟਰ ਮਿਲ ਜਾਵੇ ਤੇ ਬੰਬੇ ਦੀ ਰਿਪੋਰਟ ਆ ਜਾਵੇ।
ਹਾਂ ਬੰਬੇ ਵਾਲੀ ਰਿਪੋਰਟ
Two, three.
ਚੱਲ।
ਹੋ ਗਈ ਲਾਤੀ ਸੋਚ
ਸੋਚ ਲਾ ਤੀ।
ਚੱਲ।
ਬੋਲੋ। One, two, three.
ਓਹੋ, ਇਹ ਤਾਂ ਸਾਰਾ ਟੱਬਰ ਰਿਪੋਰਟ ਦੇ ਪਿੱਛੇ ਪਿਆ ਆ। ਰਿਪੋਰਟ ਦਾ ਤਾਂ ਮੈਂ ਕਰ ਦਿੱਤਾ ਕੰਮ।
ਉਹ ਤਾਂ ਮੈਂ ਮੂੰਹ ਚ ਪਾ ਕੇ ਖਾ ਗਈ।
ਓਕੇ ਹਾਂ ਚਲੋ ਨਾ।
ਜੇ ਇਦਾਂ ਕਹਿ ਦਿੰਦੀ ਨਾ ਇਹ ਸਾਰਾ ਟੱਬਰ ਰਿਪੋਰਟ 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 ਦੇ ਹੀ ਪਿੱਛੇ ਪਿਆ ਆ।
ਚਲ ਠੀਕ ਆ ਰੱਜੀ ਰੱਜੀ
ਇਹ ਚੀਜ਼ ਵਧੀਆ ਲੱਗਣੀ ਸੀ।
ਚੱਲ ਫੇਰ ਕਰਾ ਲਾ ਦੁਬਾਰਾ।
ਮੰਮੀ ਜਿੱਦ ਮੰਮੀ ਮੰਮੀ ਜਿੱਦਾਂ ਦੇ ਬੂਟੇ ਹੁਣੀ ਉਹ ਚੁੱਪ ਕਰ ਮੇਰੀ ਇਹ ਭੈਣੇ ਚੁੱਪ ਕਰ ਮੰਮੀ ਇਹ ਰੱਜੀ ਤੂੰ ਮੰਮੀ ਨੂੰ ਕਹਿਣਾ, ਮੰਮੀ ਜਿੱਦਾਂ ਦੇ ਇੱਥੇ ਬੂਟੇ ਹੁਣੀ ਨੇ ਅਸੀਂ ਹੋ ਕੇ ਗਏ ਉਦਣ, ਬੂਟਾ ਵੀ ਉਦੋਂ ਦਾ ਢਿੱਲਾ ਮਿੱਸਾ ਜਿਹਾ ਰਹਿੰਦਾ ਆ, ਪਤਾ ਨਹੀਂ ਕੀ ਹੋਇਆ, ਬਸ ਇੱਦਾਂ ਕਹੀ ਜਾਂਦੇ ਮੇਰਾ ਢਿੱਡ ਦੁਖਦਾ, ਮੇਰਾ ਢਿੱਡ ਦੁਖਦਾ।
ਓਹੋ, ਇਹ ਸਾਰਾ ਟੱਬਰ ਰਿਪੋਰਟ ਰਿਪੋਰਟ ਦੇ ਹੀ ਪਿੱਛੇ ਪਿਆ ਆ। ਰਿਪੋਰਟ ਰਿਪੋਰਟ ਕਰੀ ਜਾਂਦਾ ਆ। ਰਿਪੋਰਟ ਦਾ ਤਾਂ ਮੈਂ ਸਾਰਾ ਹਾਂਜੀ ਭਾਜੀ।
ਨਾਲੇ ਇਹਦੇ ਵੱਲ ਨੂੰ ਤੂੰ ਅੱਖ ਕਰਨੀ ਆ, ਪਤਾ ਹੈ ਨਾ ਸਾਰੀ ਗੱਲ ਆ ਵੀ ਇਹਨੇ ਗੇਮ ਕੀਤੀ ਜੋ ਆ
ਬੂਟੇ ਦਾ ਤਾਂ ਬਣਾਤਾ ਮੈਂ।
ਹੂੰ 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 ਆਹੋ।
ਖਾਦੀ ਤਾਂ ਹੈ ਨਹੀਂ ਸੀ ਇਹਦੇ ਵੱਲੋਂ ਤਾਂ ਇਹ ਆ ਵੀ ਮੈਂ ਸੱਚੀ ਕੀਤਾ ਆ ਨਾਲੇ ਜਿੰਦਰ ਨੇ ਕਹਿ ਦੇਣਾ ਰੱਜੀ ਹਾਂ।
ਅੱਛਾ। ਲੈ ਮੰਮੀ ਜਿੱਦਣ ਦੇ ਅਸੀਂ ਇੱਥੋਂ ਹੋ ਕੇ ਗਏ ਆ ਬੂਟਾ ਤਾਂ ਆਪ ਉਦਣ ਦਾ ਕਰੀ ਜਾਂਦਾ ਮੇਰੇ ਪੇਟ 'ਚ ਦਰਦ ਹੀ ਹੋਈ ਜਾਂਦੀ ਆ।
ਨਹੀਂ ਮੇਰੇ ਪੇਟ ਉਦੋਂ ਦਾ ਬਸ ਢਿੱਲਾ ਮਿੱਸਾ ਜਿਹਾ ਹੀ ਆ। ਐਵੇਂ ਰੱਜੀ ਤੂੰ ਤਾਂ ਬੂਟੇ ਦੀ ਗੱਲ ਕਰਦੀ ਆ ਆ ਜਿੱਦਣ ਦੀ ਮੇਰੀ ਭੈਣ ਮਾਸੀ ਦੀ ਕੁੜੀ ਸੁੱਖੀ ਗਈ ਆ, ਉਹ ਵੀ ਵਿਚਾਰੀ ਦੁਬਈ ਜਾ ਕੇ ਬਸ ਏਦਾਂ ਹੀ ਆ, ਏਦਾਂ ਹੀ ਆ, ਬਸ ਇੱਥੇ ਗੱਲ ਕਹਿ ਕੇ ਰੋ ਫੇਰ।
ਹਾਏ ਮੇਰਾ।